ਕੱਲ੍ਹ ਹਜ਼ਾਰਾਂ ਲੋਕਾਂ ਦਾ ਇਕੱਠ ਮਾਤਾ ਦੇ ਦਰਬਾਰ ਦੇ ਇਕੱਠਾ ਹੋਇਆ ਸੀ, ਕਿਉਂਕਿ ਦਰਬਾਰ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ, ਰੱਬ ਦਾ ਸ਼ੁਕਰ ਕਰਨਾ ਹੈ ਤੇ ਜਿੱਥੇ ਜਿੱਥੇ ਅਸੀਂ ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਗਏ ਹਾਂ, ਉੱਥੇ ਸ਼ੁਕਰ ਕਰਨਾ ਹੈ। ਤੇ ਉਹ ਸ਼ੁਕਰਾਨਾ ਯਾਤਰਾ ਸਵੇਰੇ 10:30 ਇੱਥੋਂ ਸ਼ੁਰੂ ਹੋਈ ਸੀ, ਸ਼ਾਮ ਲੇਟ ਤੱਕ ਅਸੀਂ ਅੰਮ੍ਰਿਤਸਰ ਪਹੁੰਚ ਗਏ ਸੀ। ਇੱਕ ਬਹੁਤ ਵੱਡਾ ਇਕੱਠ, ਇੱਕ ਠਾਠਾਂ ਮਾਰਦਾ ਇਕੱਠ ਪਟਿਆਲਾ ਤੋਂ ਲੈ ਕੇ ਭਾਵੇਂ ਸਰਹੰਦ ਹੋਵੇ, ਗੋਬਿੰਦਗੜ੍ਹ ਹੋਵੇ, ਖੰਨਾ ਹੋਵੇ, ਲੁਧਿਆਣਾ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ, ਹਰ ਜਗ੍ਹਾ ਤੋਂ ਕਾਫਲਾ ਜੁੜਦਾ ਚਲਾ ਗਿਆ। ਇਸ ਨਾਲ ਪਾਰਟੀ ਦਾ ਜੋ ਗ੍ਰਾਫ ਹੈ ਉਹ ਵੀ ਵਧੇਗਾ ਤੇ ਜਿਹੜਾ ਵਲੰਟੀਅਰ ਸਾਡਾ, ਤੁਸੀਂ ਕਿਹਾ ਕਿ aam aadmi party ਦਾ ਵਲੰਟੀਅਰ ਨਾਰਾਜ਼ ਸੀ, ਨਾ ਉਹ ਕਦੇ ਨਾਰਾਜ਼ ਹੋਇਆ, ਨਾ ਉਹ ਕਦੇ ਨਾਰਾਜ਼ ਹੋਏਗਾ, ਕਿਉਂਕਿ aam aadmi party ਨਾਲ ਉਹ ਲੋਕ ਜੁੜੇ ਨੇ ਜਿਨ੍ਹਾਂ ਨੂੰ ਰਾਜਨੀਤੀ ਤੋਂ ਕੋਈ ਲੈਣਾ ਦੇਣਾ ਨਹੀਂ। ਤੇ ਸਾਡੇ 117 ਹਲਕਿਆਂ ਚੋਂ ਕਿਸੇ ਵੀ ਹਲਕੇ 'ਚ ਇਹੋ ਜਿਹਾ ਨਹੀਂ ਹੈ ਕਿ ਗੁੱਟਬਾਜ਼ੀ ਹੋਵੇ। ਇਹ congress 'ਚ ਹੋ ਸਕਦੀ ਹੈ, ਅਕਾਲੀ ਦਲ 'ਚ ਹੋ ਸਕਦੀ ਹੈ, bjp 'ਚ ਹੋ ਸਕਦੀ ਹੈ, ਉਹਨਾਂ ਦੀ ਦੌੜ ਹੋ ਸਕਦੀ ਹੈ ਕਿ ਮੈਂ ਐਮਐਲਏ ਬਣਨਾ ਹੈ, ਮੈਂ ਮੰਤਰੀ ਬਣਨਾ ਹੈ, ਮੈਂ ਚੇਅਰਮੈਨ ਬਣਨਾ ਹੈ। ਸਾਡੇ ਤਾਂ ਨਿਰਸਵਾਰਥ ਲੋਕ ਨੇ, ਨਿਰਸਵਾਰਥ ਸੇਵਾ ਕਰਦੇ ਨੇ, ਪਾਰਟੀ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਇਸ ਕਰਕੇ aam aadmi party 'ਚ ਕੋਈ ਗੁੱਟਬਾਜ਼ੀ ਕਦੇ ਨਾ ਹੈ ਸੀ ਤੇ ਨਾ ਕਦੇ ਹੋਏ। ਤੇ congress ਨੂੰ ਚਾਰ ਖਾਨੇ ਚਿੱਤ ਕਰਕੇ ਤਿੰਨ ਸੀਟਾਂ ਉਹ ਜਿੱਤੀਆਂ ਜਿਹੜੀਆਂ congress ਦੀਆਂ ਆਲਰੇਡੀ ਸੀਟਾਂ ਸੀ। ਜਦੋਂ 92 ਸੀਟਾਂ ਸਾਨੂੰ ਆਈਆਂ, ਉਸ ਹਨੇਰੀ 'ਚ ਵੀ ਇਹ ਸੀਟਾਂ congress ਕੋਲ ਸੀ। ਜੇ ਬਰਨਾਲਾ ਦੀ ਆਪਾਂ ਗੱਲ ਕਰਦੇ ਹਾਂ ਤਾਂ ਬਰਨਾਲਾ ਕਿਤੇ ਨਾ ਕਿਤੇ ਮਿਸ ਅੰਡਰਸਟੈਂਡਿੰਗ ਹੋਣ ਦੇ ਨਾਲ ਸਾਡੇ ਚੇਅਰਮੈਨ ਉੱਥੇ ਇਲੈਕਸ਼ਨ ਲੜ ਗਏ ਤੇ ਜੇ ਉਹਨਾਂ ਦੀਆਂ ਵੋਟਾਂ ਤੇ ਸਾਡੀਆਂ ਵੋਟਾਂ ਜੋੜ ਲਓ ਤਾਂ ਅਸੀਂ 20-25 ਹਜ਼ਾਰ ਨਾਲ ਜਿੱਤ ਰਹੇ ਹਾਂ ਅੱਜ ਵੀ ਉਹ ਸੀਟ। ਇਹ ਤਾਂ ਇਹਨਾਂ ਨੂੰ ਉਹੀ ਇੱਕ ਭਰਮ ਹੈ, ਇੱਕ ਭੁਲੇਖਾ ਹੈ ਕਿ ਅਸੀਂ ਬਰਨਾਲਾ ਜਿੱਤ ਗਏ, ਬਰਨਾਲਾ ਜਿੱਤ ਗਏ। ਵੀ ਭਲੇ ਲੋਕੋ, ਸਾਡੀਆਂ ਵੋਟਾਂ ਵੀ ਜੋੜ ਲਓ, ਸਾਡੀਆਂ ਦੋਨੋਂ ਹੀ ਵੋਟਾਂ ਸਾਡੀਆਂ ਨੇ।
aam aadmi party ਵੱਲੋਂ ਪੰਜਾਬ ਨੂੰ ਇੱਕ ਨਵਾਂ ਜਿਹੜਾ ਸੂਬਾ ਪ੍ਰਧਾਨ ਮਿਲਿਆ ਤੇ ਇੱਕ ਕਾਰਜਕਾਰੀ ਪ੍ਰਧਾਨ ਜਿਹੜਾ ਨਵਾਂ ਜਿਹੜਾ ਹੈਗਾ ਮਿਲਿਆ ਤੇ ਅਮਨ ਅਰੋੜਾ ਨੂੰ ਜਿਹੜਾ ਬਣਾਇਆ ਗਿਆ ਤੇ ਸ਼ੈਰੀ ਕਲਸੀ ਜੀ ਨੂੰ। ਕੀ ਕਹਿਣਾ ਚਾਹੋਗੇ ਵੀ ਜਿਹੜਾ ਸ਼ੁਕਰਾਨਾ ਯਾਤਰਾ ਵੀ ਜਿਹੜੀ ਹੈ ਕੱਢੀ ਗਈ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਲੱਗਦਾ ਵੀ ਜਿਹੜੇ ਵਲੰਟੀਅਰਸ ਨੇ ਉਹ ਖੁਸ਼ ਹੈਗੇ ਆ ਤੇ ਜਿਸ ਤਰ੍ਹਾਂ ਕੱਲ੍ਹ ਜਿਹੜੀ ਹੈ ਬੀਤੇ ਦਿਨ ਸ਼ੁਕਰਾਨਾ ਯਾਤਰਾ ਸੀਗੀ ਤੇ ਲੱਗਦਾ ਉਹਨਾਂ ਜਿਹੜਾ ਹਜੂਮ ਲੋਕਾਂ ਦਾ ਸੀਗਾ, ਲੋਕ ਖੁਸ਼ ਸੀ ਜਾਂ ਲੱਗਦਾ ਵੀ ਕੋਈ ਨਿਰਾਸ਼ਗੀ ਵੀ ਕੋਈ ਇਹੋ ਜਿਹੀ ਗੁੱਟ ਬਣਦਾ ਵੀ ਦਿਖ ਰਿਹਾ?
ਸਭ ਤੋਂ ਪਹਿਲਾਂ ਮੈਂ ਬੜਾ ਧੰਨਵਾਦੀ ਹਾਂ ਤੁਹਾਡਾ ਕਿ ਆਪਾਂ ਇਸ ਟੌਪਿਕ ਤੇ ਗੱਲ ਕਰਨ ਆਏ ਹਾਂ। ਕੱਲ੍ਹ ਜੋ ਸ਼ੁਕਰਾਨਾ ਯਾਤਰਾ ਪਟਿਆਲਾ ਤੋਂ ਅੰਮ੍ਰਿਤਸਰ ਗਈ ਹੈ, ਉਸ ਦੇ 'ਚ aam aadmi party ਵੱਲੋਂ ਸਾਡੇ ਮੰਤਰੀ ਐਮਐਲਏ ਸੁਨਾਮ ਤੋਂ ਅਮਨ ਅਰੋੜਾ ਜੀ ਨੂੰ ਪ੍ਰਧਾਨ ਲਾਇਆ ਗਿਆ ਪੰਜਾਬ aam aadmi party ਦਾ ਤੇ ਸ਼ੈਰੀ ਕਲਸੀ ਜੀ ਨੂੰ ਕਾਰਜਕਾਰੀ ਪ੍ਰਧਾਨ ਲਾਇਆ ਗਿਆ, ਮੀਤ ਪ੍ਰਧਾਨ।
ਕੱਲ੍ਹ ਹਜ਼ਾਰਾਂ ਲੋਕਾਂ ਦਾ ਇਕੱਠ ਮਾਤਾ ਦੇ ਦਰਬਾਰ ਦੇ ਇਕੱਠਾ ਹੋਇਆ ਸੀ, ਕਿਉਂਕਿ ਦਰਬਾਰ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ, ਰੱਬ ਦਾ ਸ਼ੁਕਰ ਕਰਨਾ ਹੈ ਤੇ ਜਿੱਥੇ ਜਿੱਥੇ ਅਸੀਂ ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਗਏ ਹਾਂ, ਉੱਥੇ ਸ਼ੁਕਰ ਕਰਨਾ ਹੈ। ਤੇ ਉਹ ਸ਼ੁਕਰਾਨਾ ਯਾਤਰਾ ਸਵੇਰੇ 10:30 ਇੱਥੋਂ ਸ਼ੁਰੂ ਹੋਈ ਸੀ, ਸ਼ਾਮ ਲੇਟ ਤੱਕ ਅਸੀਂ ਅੰਮ੍ਰਿਤਸਰ ਪਹੁੰਚ ਗਏ ਸੀ। ਇੱਕ ਬਹੁਤ ਵੱਡਾ ਇਕੱਠ, ਇੱਕ ਠਾਠਾਂ ਮਾਰਦਾ ਇਕੱਠ ਪਟਿਆਲਾ ਤੋਂ ਲੈ ਕੇ ਭਾਵੇਂ ਸਰਹੰਦ ਹੋਵੇ, ਗੋਬਿੰਦਗੜ੍ਹ ਹੋਵੇ, ਖੰਨਾ ਹੋਵੇ, ਲੁਧਿਆਣਾ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ, ਹਰ ਜਗ੍ਹਾ ਤੋਂ ਕਾਫਲਾ ਜੁੜਦਾ ਚਲਾ ਗਿਆ ਤੇ ਉਸ ਕਾਫਲੇ 'ਚ ਹਜ਼ਾਰਾਂ ਲੋਕ ਅਮਨ ਅਰੋੜਾ ਜੀ ਦੇ ਨਾਲ ਆਪਣੇ ਦਰਬਾਰ ਸਾਹਿਬ ਪਹੁੰਚੇ ਤੇ ਨਾਲ ਸਾਡੇ ਪੰਜਾਬ ਦੇ ਮੰਤਰੀ ਵੀ ਸੀ, ਹਰਪਾਲ ਚੀਮਾ ਜੀ ਸਨ, ਸਾਡੇ ਹਰਜੋਤ ਬੈਂਸ ਜੀ ਨਾਲ ਸਨ ਉਹਨਾਂ ਦੇ, ਸਾਡੇ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਵੀ ਪਟਿਆਲੇ ਸਾਰੇ ਹਾਜ਼ਰ ਸਨ, ਐਮਐਲਏ ਵੀ ਬਹੁਤ ਸਾਰੇ ਹਾਜ਼ਰ ਸਨ ਤੇ ਕੁਛ ਰਾਹ 'ਚ ਮਿਲਦੇ ਚਲੇ ਗਏ। ਤਾਂ ਇਸ ਨਾਲ ਪਾਰਟੀ ਦਾ ਜੋ ਗ੍ਰਾਫ ਹੈ ਉਹ ਵੀ ਵਧੇਗਾ ਤੇ ਜਿਹੜਾ ਵਲੰਟੀਅਰ ਸਾਡਾ, ਤੁਸੀਂ ਕਿਹਾ ਕਿ aam aadmi party ਦਾ ਵਲੰਟੀਅਰ ਨਾਰਾਜ਼ ਸੀ, ਨਾ ਉਹ ਕਦੇ ਨਾਰਾਜ਼ ਹੋਇਆ, ਨਾ ਉਹ ਕਦੇ ਨਾਰਾਜ਼ ਹੋਏਗਾ, ਕਿਉਂਕਿ aam aadmi party ਨਾਲ ਉਹ ਲੋਕ ਜੁੜੇ ਨੇ ਜਿਨ੍ਹਾਂ ਨੂੰ ਰਾਜਨੀਤੀ ਤੋਂ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੂੰ ਪੰਜਾਬ ਦੇ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ, ਪੰਜਾਬ ਦੀ ਕਿਸਾਨੀ ਵਾਸਤੇ ਪਿਆਰ ਹੈ ਉਹਨਾਂ ਲੋਕਾਂ ਨਾਲ ਤੇ ਹਮਦਰਦੀ ਹੈ। ਇਸ ਕਰਕੇ ਉਹ ਕਦੇ ਇੱਛਾ ਨਾਲ ਨਹੀਂ ਜੁੜਦੇ, ਉਹ ਹਮੇਸ਼ਾ aam aadmi party ਵਾਸਤੇ ਕੰਮ ਕਰਦੇ ਨੇ, ਪੰਜਾਬ ਦੇ ਭਲੇ ਵਾਸਤੇ ਕੰਮ ਕਰਦੇ ਨੇ।
ਆਪਣੇ ਕਈ ਵਿਧਾਨ ਸਭਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਕਈ ਆਪਣੇ ਜਿਹੜੇ ਐਮਐਲਏਸ ਤੋਂ ਕਈ ਜਿਹੜੇ ਗਰਾਊਂਡ ਜਿਹੜੇ ਵਲੰਟੀਅਰਸ ਨੇਗੇ ਆ, ਉਹ ਨਾਰਾਜ਼ ਹੁੰਦੇ ਆ। ਲੱਗਦਾ ਕਿ ਹੁਣ ਉਹ ਨਾਰਾਜ਼ਗੀ ਵੀ ਹੁਣ ਦੂਰ ਹੋਏਗੀ ਪ੍ਰਧਾਨ ਲੱਗਣ ਤੇ, ਕਿ ਪ੍ਰਧਾਨ ਜਿਹੜੇ ਅਮਨ ਅਰੋੜਾ ਜੀ ਆ ਉਹ ਮਨਾਉਣਗੇ ਜਿਹੜੇ ਨਾਰਾਜ਼ ਜਿਹੜੇ ਚੱਲ ਰਹੇ ਸੀਗੇ ਜਾਂ ਜਿਹੜੇ ਦੂਜੇ ਪਾਰਟੀਆਂ ਵਿੱਚ ਵੀ ਚਲੇ ਗਏ ਸੀਗੇ?
ਦੇਖੋ, ਅਗਰ ਕੋਈ ਐਮਐਲਏ ਤੋਂ ਕੋਈ ਨਾਰਾਜ਼ ਹੈ ਵਰਕਰ ਜਾਂ ਕੋਈ ਉਹਦਾ ਕੋਈ ਨਿੱਜੀ ਸਵਾਰਥ ਹੈ, ਐਮਐਲਏ ਨੇ ਨਹੀਂ ਕੀਤਾ ਕੰਮ ਜਾਂ ਕੋਈ ਹੋ ਸਕਦਾ ਹੈ ਆਪਦੀ ਕੋਈ ਇਹੋ ਜਿਹੀ ਗੱਲ ਹੋ ਸਕਦੀ ਹੈ, ਪਰ ਅੱਜ ਜੋ ਸਿਚੁਏਸ਼ਨ ਹੈ, ਅੱਜ ਜੋ ਹਾਲਾਤ ਨੇ, ਕਿਉਂਕਿ ਮਾਨ ਸਾਹਿਬ ਦਾ ਸ਼ਡਿਊਲ ਇੰਨਾ ਬਿਜੀ ਸੀ ਕਿ ਇੱਕ ਬਹੁਤ ਵਧੀਆ ਹਿੰਦੁਸਤਾਨ ਦੇ ਸੀਐਮ ਦੇ ਤੌਰ ਤੇ ਉਹ ਕੰਮ ਕਰ ਰਹੇ ਨੇ। ਪੰਜਾਬ 'ਚ ਉਹਨਾਂ ਨੇ ਜੋ ਕਰਕੇ ਦਿਖਾਇਆ ਪਿਛਲੇ 2.5 ਪੌਣੇ 3 ਸਾਲਾਂ 'ਚ, ਉਹ ਇੱਕ ਲਾਮਿਸਾਲ ਕੰਮ ਹੈ। ਇਸੇ ਕਰਕੇ ਮਾਨ ਸਾਹਿਬ ਆਪ ਹੀ ਐਲਾਨ ਕਰਕੇ ਪਿਛਲੇ ਮਹੀਨੇ ਕੀਤਾ ਸੀ ਕਿ ਕਿਸੇ ਨਾ ਕਿਸੇ ਨੂੰ ਪ੍ਰਧਾਨ ਲਾਓ ਤਾਂ ਕਿ ਪਾਰਟੀ ਨੂੰ ਵੀ ਲੋੜ ਹੈ ਤੇ ਮੇਰਾ ਵੀ ਥੋੜ੍ਹਾ ਜਿਹਾ ਬੋਝ ਹਲਕਾ ਹੋਵੇਗਾ। ਤੇ ਪਾਰਟੀ ਨੇ ਉਹਨਾਂ ਦੀ ਇਹ ਸਮਝੋ ਅਪੀਲ ਨੂੰ ਸੁਣਿਆ ਤੇ ਅਮਨ ਅਰੋੜਾ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ। ਉਹਨਾਂ ਦੇ ਆਉਣ ਨਾਲ ਪੰਜਾਬ ਦਾ ਵਲੰਟੀਅਰ ਇੱਕ ਇੱਕ ਕਰਕੇ, ਅਗਰ ਕੋਈ ਨਾਰਾਜ਼ ਵੀ ਹੈ, ਅਗਰ ਕੋਈ ਰੁੱਸਿਆ ਘਰ ਵੀ ਬੈਠਾ ਹੈ, ਉਹਦੇ ਕੋਲ ਜਾਵਾਂਗੇ, ਉਹਨੂੰ ਮਨਾਵਾਂਗੇ ਤੇ ਉਹਨੂੰ ਪਾਰਟੀ ਦੇ ਨਾਲ ਲੈ ਕੇ ਆਵਾਂਗੇ। ਵੈਸੇ ਤਾਂ ਹੈ ਨਹੀਂ, ਪਰ ਜੇ ਕੋਈ ਹੈ ਇਹੋ ਜਿਹਾ, ਉਹਨੂੰ ਨਾਲ ਲੈ ਕੇ ਆਵਾਂਗੇ।
ਪਰ ਲੱਗਦਾ ਕਿਤੇ ਗੁੱਟਬਾਜ਼ੀ ਤਾਂ ਨਹੀਂ ਦਿਖੀ ਹੈ ਜੀ ਵੀ ਕਈਆਂ ਦੀ ਹੁੰਦੀ ਹੈ ਵੀ ਚੁਆਇਸ ਵੀ ਹੁੰਦੀ ਹੈ ਵੀ ਨਹੀਂ ਇਹਨਾਂ ਨੂੰ ਲਾਤਾ ਕਿ ਇਸ ਬੰਦੇ ਨੂੰ ਲਾਣਾ ਚਾਹੀਦਾ ਸੀਗਾ, ਪਰ ਹਜੇ ਤੱਕ ਇਹੋ ਜਿਹੀ ਕੋਈ ਗੁੱਟਬਾਜ਼ੀ ਦਿਖੀ ਹੈ?
ਦੇਖੋ, ਗੁੱਟਬਾਜ਼ੀ ਉੱਥੇ ਹੁੰਦੀ ਹੈ ਜੀ ਜਿੱਥੇ ਅਹੁਦਿਆਂ ਦਾ ਲਾਲਚ ਹੁੰਦਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਾਡੇ 117 ਹਲਕਿਆਂ ਚੋਂ ਕਿਸੇ ਵੀ ਹਲਕੇ 'ਚ ਇਹੋ ਜਿਹਾ ਨਹੀਂ ਹੈ ਕਿ ਗੁੱਟਬਾਜ਼ੀ ਹੋਵੇ। ਇਹ congress 'ਚ ਹੋ ਸਕਦੀ ਹੈ, ਅਕਾਲੀ ਦਲ 'ਚ ਹੋ ਸਕਦੀ ਹੈ, bjp 'ਚ ਹੋ ਸਕਦੀ ਹੈ, ਉਹਨਾਂ ਦੀ ਦੌੜ ਹੋ ਸਕਦੀ ਹੈ ਕਿ ਮੈਂ ਐਮਐਲਏ ਬਣਨਾ ਹੈ, ਮੈਂ ਮੰਤਰੀ ਬਣਨਾ ਹੈ, ਮੈਂ ਚੇਅਰਮੈਨ ਬਣਨਾ ਹੈ। ਸਾਡੇ ਤਾਂ ਨਿਰਸਵਾਰਥ ਲੋਕ ਨੇ, ਨਿਰਸਵਾਰਥ ਸੇਵਾ ਕਰਦੇ ਨੇ, ਪਾਰਟੀ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਇਸ ਕਰਕੇ aam aadmi party 'ਚ ਕੋਈ ਗੁੱਟਬਾਜ਼ੀ ਕਦੇ ਨਾ ਹੈ ਸੀ ਤੇ ਨਾ ਕਦੇ ਹੋਏਗੀ।
ਜਿਮਨੀ ਚੋਣਾਂ ਹੋਈਆਂ ਤੇ ਉਸ ਕਰਕੇ ਹੀ ਮੈਨੂੰ ਲੱਗਦਾ ਸ਼ੁਕਰਾਨਾ ਯਾਤਰਾ ਜਿਹੜੀ ਕੱਢੀ ਗਈ ਸੀ, ਤੇ ਹੁਣ ਕੀ ਲੱਗਦਾ ਵੀ ਤਿੰਨ ਸੀਟਾਂ aam aadmi party ਨੇ ਜਿੱਤੀਆਂ ਤੇ ਇੱਕ ਜਿਹੜੀ ਬਰਨਾਲਾ ਸੀਟ ਹੈ ਉਹ ਨਾ ਜਿੱਤਣ ਦਾ ਕਾਰਨ ਕੀ ਲੱਗਦਾ ਹੈ?
ਦੇਖੋ, ਸ਼ੁਕਰਾਨਾ ਯਾਤਰਾ ਸਭ ਤੋਂ ਪਹਿਲਾਂ ਤਾਂ ਅਮਨ ਅਰੋੜਾ ਜੀ ਨੂੰ ਪ੍ਰਧਾਨ ਲਾਇਆ ਗਿਆ। ਉਹਨਾਂ ਦੀ ਵੀ ਇੱਛਾ ਸੀ ਕਿ ਆਪਾਂ ਸ਼ੁਕਰਾਨਾ ਕਰੀਏ, ਵਾਹਿਗੁਰੂ ਦਾ ਕਰੀਏ, ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕੀਏ, ਮਾਤਾ ਦੇ ਮੰਦਿਰ ਜਾਈਏ, ਉੱਥੇ ਨਤਮਸਤਕ ਹੋਈਏ। ਇਸੇ ਤਰ੍ਹਾਂ ਇਹ ਸ਼ੁਕਰਾਨਾ ਯਾਤਰਾ ਨਾਲ ਇੱਕ ਜੋਸ਼ ਭਰਿਆ ਲੋਕਾਂ 'ਚ, ਸਾਡੇ ਵਰਕਰ 'ਚ ਜੋਸ਼ ਆਇਆ। ਸਾਡਾ ਜਿਹੜਾ ਵਲੰਟੀਅਰ ਸੀ, ਮੰਨ ਲਓ ਕੋਈ ਘਰ ਬੈਠਾ ਸੀ ਇੱਕ ਅੱਧਾ, ਕੋਈ ਇੱਕਾ ਦੁੱਕਾ, ਉਹ ਵੀ ਬੜੇ ਜਿਹੜੇ ਸ਼ੌਕ ਨਾਲ ਤੇ ਜਜ਼ਬੇ ਨਾਲ ਫਿਰ ਦੁਬਾਰਾ ਉਹ ਸ਼ੁਰੂ ਹੋ ਗਿਆ। ਤੇ ਇਸ ਤਰ੍ਹਾਂ ਕਰਕੇ ਜਿਹੜੀਆਂ ਚਾਰ ਸੀਟਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਜਿਮਨੀ ਚੋਣ ਹੋਈ ਹੈ, ਅਸੀਂ ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਬਹੁਤ ਵਧੀਆ ਇੱਕ ਲੀਡ ਨਾਲ aam aadmi party ਜਿੱਤੀ ਹੈ। ਤੇ ਉਹ ਸੀਟਾਂ ਜਿੱਥੇ congress ਦੇ ਪ੍ਰਧਾਨ ਦੀ ਘਰ ਵਾਲੀ ਇਲੈਕਸ਼ਨ ਲੜ ਰਹੀ ਹੈ, ਡੇਰਾ ਬਾਬਾ ਨਾਨਕ ਤੋਂ ਜਿਹੜੇ ਸਾਬਕਾ ਸਾਡੇ ਡਿਪਟੀ ਸੀਐਮ ਸੀ, ਉਹਨਾਂ ਦੀ ਮਿਸਿਸ ਇਲੈਕਸ਼ਨ ਲੜ ਰਹੀ ਹੈ, ਚੱਬੇਵਾਲ ਤੋਂ ਇੱਕ ਵੱਡੇ ਲੀਡਰ ਇਲੈਕਸ਼ਨ ਲੜ ਰਹੇ ਨੇ। ਤੇ congress ਨੂੰ ਚਾਰ ਖਾਨੇ ਚਿੱਤ ਕਰਕੇ ਤਿੰਨ ਸੀਟਾਂ ਉਹ ਜਿੱਤੀਆਂ ਜਿਹੜੀਆਂ congress ਦੀਆਂ ਆਲਰੇਡੀ ਸੀਟਾਂ ਸੀ। ਜਦੋਂ 92 ਸੀਟਾਂ ਸਾਨੂੰ ਆਈਆਂ, ਉਸ ਹਨੇਰੀ 'ਚ ਵੀ ਇਹ ਸੀਟਾਂ congress ਕੋਲ ਸੀ। ਜੇ ਬਰਨਾਲਾ ਦੀ ਆਪਾਂ ਗੱਲ ਕਰਦੇ ਹਾਂ ਤਾਂ ਬਰਨਾਲਾ ਕਿਤੇ ਨਾ ਕਿਤੇ ਮਿਸ ਅੰਡਰਸਟੈਂਡਿੰਗ ਹੋਣ ਦੇ ਨਾਲ ਸਾਡੇ ਚੇਅਰਮੈਨ ਉੱਥੇ ਇਲੈਕਸ਼ਨ ਲੜ ਗਏ, ਤੇ ਜੇ ਉਹਨਾਂ ਦੀਆਂ ਵੋਟਾਂ ਤੇ ਸਾਡੀਆਂ ਵੋਟਾਂ ਜੋੜ ਲਓ ਤਾਂ ਅਸੀਂ 20-25 ਹਜ਼ਾਰ ਨਾਲ ਜਿੱਤ ਰਹੇ ਹਾਂ ਅੱਜ ਵੀ ਉਹ ਸੀਟ। ਇਹ ਤਾਂ ਇਹਨਾਂ ਨੂੰ ਉਹੀ ਇੱਕ ਭਰਮ ਹੈ, ਇੱਕ ਭੁਲੇਖਾ ਹੈ ਕਿ ਅਸੀਂ ਬਰਨਾਲਾ ਜਿੱਤ ਗਏ, ਬਰਨਾਲਾ ਜਿੱਤ ਗਏ। ਵੀ ਭਲੇ ਲੋਕੋ, ਸਾਡੀਆਂ ਵੋਟਾਂ ਵੀ ਜੋੜ ਲਓ, ਸਾਡੀਆਂ ਦੋਨੋਂ ਹੀ ਵੋਟਾਂ ਸਾਡੀਆਂ ਨੇ। ਜੇ ਬਾਠ ਸਾਹਿਬ ਨੂੰ ਵੋਟ ਪਈ ਹੈ ਜਾਂ ਸਾਡੇ ਧਾਲੀਵਾਲ ਸਾਹਿਬ ਨੂੰ ਜੋ ਵੋਟ ਪਈ ਹੈ, ਉਹ ਸਾਡੀ ਪਾਰਟੀ ਦੀ ਵੋਟ ਹੈ। ਕਿਸੇ ਕਾਰਨ ਉਹ ਇਸ ਤਰ੍ਹਾਂ ਹੋ ਗਿਆ, ਪਰ ਸਾਰਾ ਪਾਰਟੀ ਇਕਜੁੱਟ ਹੈ ਤੇ ਕੋਈ ਅੱਗੇ ਵਾਸਤੇ ਇਸ ਤਰ੍ਹਾਂ ਦਾ ਨਹੀਂ ਹੋਏਗਾ। ਇਸ ਕਰਕੇ ਬਰਨਾਲਾ ਵੀ ਅਸੀਂ ਜਿੱਤੇ ਵਰਗੇ ਹੀ ਹਾਂ।
ਤੇ ਜਿਸ ਤਰ੍ਹਾਂ ਅਸੀਂ ਸੁਣਿਆ ਸੀ ਵੀ ਕਈ ਜਿਹੜੇ ਲੀਡਰਸ ਵੀ ਕਹਿ ਰਹੇ ਸੀਗੇ ਕਿ ਗਿੱਦੜਬਾਹਾ ਜੇਕਰ ਸੀਟ ਆ ਜਾਂਦੀ ਇਹਨਾਂ ਦੇ ਰਾਜਾ ਸਾਹਿਬ ਦੇ ਪਰਿਵਾਰ, ਲੱਗਦਾ ਕਹਿੰਦੇ ਹੰਕਾਰ ਉਹਨਾਂ ਦਾ ਹੋਰ ਵੱਧ ਜਾਣਾ ਸੀਗਾ।
ਦੇਖੋ, ਜਦੋਂ ਕੋਈ ਵੀ ਇਲੈਕਸ਼ਨ ਹੁੰਦਾ ਹੈ, ਕੋਈ ਲੀਡਰ ਜਿੱਤਦਾ ਹੈ, ਤਾਂ ਉਹਨੂੰ ਲੱਗਦਾ ਹੈ ਕਿ ਮੇਰੀ ਪਰਫਾਰਮੈਂਸ ਅੱਛੀ ਰਹੀ, ਲੋਕਾਂ ਨੇ ਮੈਨੂੰ ਚੁਣਿਆ। ਪਰ ਇਹ ਲੋਕ ਜਿੱਤ ਕੇ ਗਰੂਰ ਚ ਆ ਜਾਂਦੇ ਨੇ, ਘਮੰਡ ਚ ਆ ਜਾਂਦੇ ਨੇ। ਇਹਨਾਂ ਨੂੰ ਐਂ ਲੱਗਦਾ ਕਿ ਜਿਵੇਂ ਅਸੀਂ ਹੁਣ ਬਹੁਤ ਵੱਡੇ ਚੀਫ ਮਿਨਿਸਟਰ ਬਣ ਗਏ ਪੰਜਾਬ ਦੇ। ਇੱਕ ਅੱਧੀ ਸੀਟ ਜਿੱਤਣ ਨਾਲ ਇਹਨਾਂ ਨੂੰ ਕੁਝ ਨਹੀਂ ਹੋਣਾ, ਨਾ ਇਹਨਾਂ ਕੋਲ ਸੀਟਾਂ ਪਹਿਲਾਂ ਸੀ, ਇਹ 2022 ਚ ਵੀ ਆਪਾਂ ਦੇਖ ਲਿਆ ਤੇ ਹੁਣ ਵੀ ਜਿਹੜੀ ਜਿਮਨੀ ਚੋਣ ਹੋਈ ਹੈ, ਪਹਿਲਾਂ ਜਲੰਧਰ ਹੋਈ ਹੈ, ਉੱਥੇ ਇਹਨਾਂ ਨੂੰ ਚਾਰੋਂ ਖਾਨੇ ਚਿੱਤ ਚੱਕ ਕੇ ਮਾਰਿਆ। ਹੁਣ ਜਿਹੜੀਆਂ ਚਾਰ ਹੋਈਆਂ ਨੇ, ਉੱਥੇ ਇਹਨਾਂ ਨੂੰ ਇਹਨਾਂ ਦਾ ਰਸਤਾ ਦਿਖਾਤਾ ਕਿ ਤੁਹਾਡਾ ਰਸਤਾ ਭਾਈ ਇਹ ਹੈ। ਅੱਜ ਪੰਜਾਬ ਦੇ ਲੋਕ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ aam aadmi party ਨੂੰ ਪਿਆਰ ਕਰ ਰਹੇ ਨੇ। ਇਸ ਕਰਕੇ ਕਰ ਰਹੇ ਨੇ ਕਿ ਸਾਡਾ cm bhagwant mann, aam aadmi party ਦਾ ਸੁਪਰੀਮੋ ਜਿਹੜਾ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀਆਂ ਨੀਤੀਆਂ ਨੂੰ ਲੈ ਕੇ ਅੱਗੇ ਜਾ ਰਿਹਾ ਹੈ, ਲੋਕਾਂ ਤੱਕ ਜਾ ਰਹੇ ਨੇ, ਲੋਕਾਂ ਚੋਂ ਵਿਚਰ ਰਹੇ ਨੇ, ਲੋਕਾਂ ਨੂੰ ਨੀਤੀਆਂ ਵਧੀਆ ਲੱਗ ਰਹੀਆਂ ਨੇ, ਆਮ ਲੋਕਾਂ ਵਾਸਤੇ ਕੰਮ ਕਰ ਰਹੇ ਨੇ। ਇਸ ਕਰਕੇ ਹੁਣ congress ਅਕਾਲੀਆਂ ਕੁਲੀਆਂ ਦੀ, bjp ਦੀ ਕੋਈ ਜ਼ਿਆਦਾ ਨਹੀਂ ਚੱਲਣੀ। ਇਹ ਤਾਂ ਹੁਣ ਬੀਤੇ ਸਮੇਂ ਦੀਆਂ ਗੱਲਾਂ ਹੋ ਜਾਣੀਆਂ ਨੇ ਜੀ। ਅਗਲੇ ਆਉਣ ਵਾਲੇ 15-20 ਸਾਲ ਇੱਥੇ aam aadmi party ਨੇ ਹੀ ਆਉਣਾ।
ਸੁੱਖੀ ਰੰਧਾਵਾ ਵੀ ਇੱਕ ਜੇਕਰ ਕਹਿ ਲਈਏ ਇੱਕ ਵੱਡਾ ਚਿਹਰਾ ਕਹਿ ਸਕਦੇ ਹਾਂ ਕਿ ਬਹੁਤ ਪੁਰਾਣੇ ਸਮੇਂ ਤੋਂ ਉੱਥੇ ਰਾਜ ਕਰਦੇ ਆਏ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਲੱਗਦਾ ਵੀ ਉਹ ਵੀ ਹੁਣ ਕਿੱਲਾ ਟਾਲਿਆ ਹੁਣ aam aadmi party ਵੱਲੋਂ?
ਦੇਖੋ, ਡੇਰਾ ਬਾਬਾ ਨਾਨਕ 'ਚ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਰਾਜ ਰਿਹਾ ਹੈ। ਉਸ ਸਾਡੇ ਕੈਂਡੀਡੇਟ ਨੇ ਉਹਨੂੰ ਹਰਾਤਾ ਜਿਹੜਾ ਕਦੇ ਉਹਨਾਂ ਤੋਂ ਸਰਪੰਚੀ ਮੰਗਦਾ ਸੀ। ਪਿੰਡ ਦੀ ਸਰਪੰਚੀ ਮੰਗਦਾ ਹੋਇਆ ਸ਼ਖਸ ਅੱਜ ਉਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਉੱਥੇ ਐਮਐਲਏ ਬਣਿਆ aam aadmi party ਦੀ ਬਦੌਲਤ। ਕਿਉਂਕਿ ਇਹਨਾਂ ਲੋਕਾਂ ਦਾ ਹੰਕਾਰ, ਇਹਨਾਂ ਲੋਕਾਂ ਦਾ ਜਿਹੜਾ ਮਤਲਬ ਲੋਕਾਂ ਵਾਸਤੇ ਨਾ ਮਿਲਣਾ, ਲੋਕਾਂ 'ਚ ਨਾ ਵਿਚਰਨਾ, ਇੱਕ ਵਲੰਟੀਅਰ ਨੂੰ ਸਰਪੰਚੀ ਦੇਣ ਨਾਲ ਕੋਈ ਫਰਕ ਨਹੀਂ ਪੈਣਾ ਸੀ। ਪਰ ਅੱਜ ਜੋ ਉਹਨਾਂ ਨੇ ਨਮੋਸ਼ੀ ਹੋਈ ਹੈ, ਅੱਜ ਜੋ ਬਹੁਤ ਵੱਡੀ ਹਾਰ ਹੋਈ ਹੈ, ਇਹ ਇੱਕ ਜਿਹੜੀ ਹੈ, ਮੈਂ ਇਸ 'ਚ ਵਾਹਿਗੁਰੂ ਦਾ ਸ਼ੁਕਰ ਵੀ ਕਰਦਾ ਕਿ ਉਹਨਾਂ ਦਾ ਹੰਕਾਰ ਟੁੱਟਿਆ ਤੇ ਦੂਜਾ ਸ਼ੁਕਰ ਇਸ ਕਰਕੇ ਕਰਦਾ ਕਿ ਇਹ ਸੀਟਾਂ aam aadmi party ਦੇ ਖਾਤੇ 'ਚ ਆਈਆਂ।